ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੀ ਝੋਟੀ, ਜੋ ਕਿ 6 ਮਹੀਨਿਆਂ ਦੀ ਗੱਭਣ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਜਾਂ Facebook page, Instagram, WhatsApp channel ਤੇ ਵੀਡੀਓ ਵੇਖ ਰਹੇ ਆ, ਜ਼ਰੂਰ ਫੋਲੋ subscribe ਕਰਿਓ ਜੀ, ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਜੋ ਅੱਜ ਦੀ ਵੀਡੀਓ ਹੈ, ਇਹ 6 ਮਹੀਨਿਆਂ ਦੀ, ਜੋ ਵੇਖ ਰਹੇ ਹੋ ਤੁਸੀਂ ਝੋਟੀ, 6 ਮਹੀਨਿਆਂ ਦੀ ਗੱਭਣ ਹੈ ਜੀ। ਮਾਂ ਦਾ ਦੁੱਧ ਦਾ ਜੋ ਰਿਕਾਰਡ ਹੈ ਉਹ ਹੈਗਾ 22 kg। ਬਾਕੀ ਵੀਰ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, 7989943883। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ ਜੀ। ਵੀਰ ਦਾ ਨਾਮ ਹੈਗਾ ਟੋਨੀ ਜਾਦਵ, ਵਿਲੇਜ ਕਾਦੀਪੁਰੀ, ਤਹਿਸੀਲ ਨਰਨੌਲ, ਡਿਸਟ੍ਰਿਕਟ ਮਹਿੰਦਰਗੜ੍ਹ, ਜੋ ਕਿ ਹਰਿਆਣਾ ਦੇ ਵਿੱਚ ਪੈਂਦਾ ਜੀ। ਤੇ ਇੱਥੇ ਵੀਰ ਦੇ ਕੋਲ 6 ਮਹੀਨਿਆਂ ਦੀ ਗੱਭਣ ਝੋਟੀ ਸੇਲ ਹੈ ਤੇ ਮਾਂ ਦਾ ਦੁੱਧ ਦਾ ਰਿਕਾਰਡ ਹੈ ਜੋ ਉਹ 22 kg plus ਹੈ ਜੀ। ਤੇ ਇਸੇ ਤਰ੍ਹਾਂ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਵੀਡੀਓ ਸਾਡੇ YouTube channel, Facebook page, Insta ਜਾਂ WhatsApp channel ਤੇ ਪਾਉਣੀ ਚਾਹੁੰਦੇ ਹੋ ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। 600 ਪੂਰਾ 6724360, ਇਸ ਨੰਬਰ ਤੇ WhatsApp ਤੇ ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ ਪੂਰੀ ਡਿਟੇਲ ਸਹਿਤ। ਤੇ ਬਾਕੀ ਤੁਸੀਂ ਝੋਟੀ ਵੇਖ ਸਕਦੇ ਹੋ ਜੀ, ਬਹੁਤ ਸੋਹਣੀ ਹੈ, ਥਣਾਂ ਵੱਲੋਂ ਬਿਲਕੁਲ ਓਕੇ ਹੈ ਚਾਰੇ ਥਣ ਤੇ 6 ਮਹੀਨਿਆਂ ਦੀ ਗੱਭਣ ਹੈ। ਬਾਕੀ ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ, ਉਹ ਬਾਈ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦਾ ਜੀ। ਇਸੇ ਤਰ੍ਹਾਂ ਆਪਣੀ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜਰੂਰ subscribe ਕਰਿਓ ਜੀ। ਧੰਨਵਾਦ।